ਇਸ ਵਕਤ ਅਲੀਪੁਰ ਅਰਾਈਆਂ ਪਿੰਡ ਦੇ ਵਿੱਚ ਮੌਜੂਦ ਹਾਂ। ਲਗਾਤਾਰ ਡਾਇਰੀਆ ਦੇ ਮਰੀਜ਼ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ। ਜੇਕਰ ਹੁਣ ਦੀ ਗਿਣਤੀ ਕਰੀਏ ਗੱਲ ਤਾਂ 137 ਦੇ ਕਰੀਬ ਜਿਹੜੇ ਮਰੀਜ਼ ਨੇ ਇਸ ਜਗ੍ਹਾ ਦੇ ਉੱਪਰ ਪਾਏ ਗਏ ਨੇ। ਇਸ ਵਕਤ ADC D ਸਾਹਿਬ ਜਿਹੜੇ ਨੇ ਇਲਾਕੇ ਦੇ ਵਿੱਚ ਪਹੁੰਚੇ ਸੀਗੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਆਏ ਨੇ ਤੇ ਗੱਲਬਾਤ ਕਰਦੇ ਹਾਂ। ਸਰ, ਕੀ ਮੇਰੀ ਸਥਿਤੀ ਹੈ ਹੁਣ, ਲੋਕਾਂ ਦੇ ਕੋਲ ਜਾ ਕੇ ਆਏ ਹੋ ਤੁਸੀਂ ਘਰਾਂ ਦੇ ਵਿੱਚ?
ਜੀ, ਇਹ ਬੇਸਿਕਲੀ ਇੱਕ ਪ੍ਰੀਕਾਸ਼ਨਰੀ ਵਿਜ਼ਿਟ ਸੀ ਅੱਜ ਦੀ। ਇਹਦੇ ਨਾਲ ਇਹਦੇ ਦੋ ਮੰਤਵ ਸੀ। ਇੱਕ ਤਾਂ ਸਥਿਤੀ ਦਾ ਜਾਇਜ਼ਾ ਲੈਣਾ ਕਿ ਜਿਹੜੇ ਸਾਡੇ ਹੁਣ ਤੱਕ ਦੇ ਕੇਸਿਸ ਆਏ ਸੀ ਉਹਨਾਂ ਦੀ ਕੀ ਸਥਿਤੀ ਹੈ। ਇਹ ਜੁਆਇੰਟ ਵਿਜ਼ਿਟ ਹੈ, ਡਾਕਟਰ ਸਾਹਿਬ ਵੀ ਨਾਲ ਨੇ, ਤਾਂ ਕਿ ਮੈਡੀਕਲ ਐਂਗਲ ਤੋਂ, ਐਡਮਿਨਿਸਟ੍ਰੇਟਿਵ ਐਂਗਲ ਤੋਂ ਤੇ ਪਾਣੀ ਦੇ ਐਂਗਲ ਤੋਂ, ਸਾਰੇ ਐਂਗਲ ਤੋਂ ਚੈੱਕ ਹੋ ਜਾਵੇ ਕਿ ਕੀ ਪ੍ਰੋਗਰੈਸ ਹੋਈ ਹੈ, because ਦਿਨ ਰਾਤ ਟੀਮਾਂ ਕੰਮ ਕਰ ਰਹੀਆਂ। ਕੱਲ੍ਹ ਰਾਤ ਤੱਕ ਵੀ ਕੰਮ ਚੱਲਿਆ, ਅੱਜ ਵੀ ਪੂਰੀ ਰਾਤ ਕੰਮ ਚੱਲੇਗਾ। ਉਹਦੇ ਰਿਜ਼ਲਟਸ ਵੀ ਨਾਲ ਦੀ ਨਾਲ ਸਾਨੂੰ ਦੇਖਣ ਦੀ ਲੋੜ ਹੈ ਕਿ ਪੇਸ਼ੈਂਟਸ ਦੇ ਵਿੱਚ ਕੀ ਸੁਧਾਰ ਆ ਰਿਹਾ ਜਾਂ ਪਾਣੀ ਦੇ ਵਿੱਚ ਕੀ ਸੁਧਾਰ ਆ ਰਿਹਾ, ਲੀਕੇਜਸ ਬੰਦ ਹੋ ਰਹੀਆਂ ਨੇ। ਤੇ ਅੱਜ ਦੀ ਵਿਜ਼ਿਟ ਤੋਂ ਹੀ ਪਤਾ ਲੱਗਿਆ ਕਿ ਜੋ ਰਿਸਪੌਂਸ ਹੈ ਠੀਕ ਹੈ, ਬਟ ਇਹ ਨਹੀਂ ਹੈ ਕਿ ਕੰਮ ਖਤਮ ਹੋ ਚੁੱਕਿਆ। ਹਾਲੇ ਸਾਨੂੰ ਇੱਕ ਜਾਂ ਦੋ ਜਾਂ ਤਿੰਨ ਦਿਨ ਹੋਰ ਕੰਮ ਕਰਨ ਦੀ ਜ਼ਰੂਰਤ ਹੈ ਇਸ ਤੋਂ ਪਹਿਲਾਂ ਕਿ ਆਪਾਂ ਡਿਕਲੇਅਰ ਕਰੀਏ ਕਿ ਏਰੀਆ ਟੋਟਲੀ ਸੇਫ ਹੈ।
ਤੇ ਜਿਸ ਤਰ੍ਹਾਂ ਸ਼ੁਰੂਆਤੀ ਦੌਰ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ ਨਾ, ਜਿਸ ਤਰ੍ਹਾਂ ਮਰੀਜ਼ਾਂ ਦੀ ਗਿਣਤੀ ਇੱਕੋ ਦਮ ਹੀ ਵਧੀ ਸੀਗੀ, ਤਾਂ ਹੁਣ ਸਥਿਤੀ ਕੀ ਹੈ, ਕੰਟਰੋਲ ਦੇ ਵਿੱਚ ਹੈ ਬਿਲਕੁਲ?
ਜੀ ਬਿਲਕੁਲ, ਜਿਹੜੀ ਮਰੀਜ਼ਾਂ ਦੀ ਗਿਣਤੀ ਹੈ ਉਹ ਕਾਫੀ ਡ੍ਰੌਪ ਹੋ ਰਹੀ ਹੈ ਤੇ ਅੱਜ ਜਿਹੜੇ ਆਪਾਂ 15 ਕੇਸਿਸ ਵਿਜ਼ਿਟ ਕੀਤੇ ਨੇ ਉਹ ਸਾਰਿਆਂ 'ਚ ਇੰਪਰੂਵਮੈਂਟ ਹੈ। ਕੁਝ ਉਹਨਾਂ 'ਚੋਂ ਐਬਸੋਲੂਟਲੀ ਠੀਕ ਹੋ ਚੁੱਕੇ ਨੇ, ਜਿਹੜੇ ਹਲੇ ਅੰਡਰ ਟ੍ਰੀਟਮੈਂਟ ਵੀ ਚੱਲ ਰਹੇ ਨੇ ਉਹਨਾਂ 'ਚ ਇੱਕ ਅੱਧਾ ਪੇਸ਼ੈਂਟ ਐਡਮਿਟ ਸੀਗਾ, ਉਹਦੀ ਵੀ ਮਾਰਕਡ ਇੰਪਰੂਵਮੈਂਟ ਹੈ, ਇੱਕ ਦੋ ਦਿਨ ਦੇ ਵਿੱਚ ਠੀਕ ਹੋ ਜਾਣਗੇ।
ਪਰਿਵਾਰਾਂ ਨੇ ਸਰ ਕੁਝ ਦੱਸਿਆ ਹੈ ਕੁਝ ਪਾਣੀ ਨੂੰ ਲੈ ਕੇ ਕਿ ਪਾਣੀ ਵਗੈਰਾ ਦੀ?
ਜੀ, ਅਸੀਂ ਖੁਦ ਹੀ ਜਾ ਕੇ ਸਾਰੇ ਪਰਿਵਾਰਾਂ ਨੂੰ ਇੱਕ ਤਾਂ ਪੁੱਛਦੇ ਹਾਂ, ਪਾਣੀ ਦੀ ਸੋਰਸ ਪੁੱਛਦੇ ਹਾਂ, ਘਰ ਤੋਂ ਯੂਜ਼ ਕਰ ਰਹੇ ਨੇ ਜਾਂ ਸਪਲਾਈ ਦਾ ਪਾਣੀ ਯੂਜ਼ ਕਰ ਰਹੇ ਨੇ, ਜਾਂ ਕੱਲ੍ਹ ਤੋਂ ਪਰਸੋਂ ਤੋਂ ਵਾਟਰ ਟੈਂਕਰ ਚੱਲ ਰਹੇ ਨੇ, ਅਗਲੇ ਕੁਝ ਦਿਨਾਂ ਤੱਕ ਚੱਲਦੇ ਰਹਿਣਗੇ, ਉਹਨਾਂ ਦਾ ਪਾਣੀ ਯੂਜ਼ ਕਰ ਰਹੇ ਨੇ। ਫਿਰ ਮੈਡੀਕਲ ਟੀਮ ਵੱਲੋਂ ਐਜੂਕੇਟ ਕੀਤਾ ਜਾਂਦਾ ਉਹਨਾਂ ਨੂੰ ਕਿ ਜਿਹੜਾ ਪਾਣੀ ਹੈ ਉਹਦੇ ਵਿੱਚ ਟੈਬਲੇਟਸ ਪਾ ਕੇ ਤੁਸੀਂ ਉਸ ਸੇਫ ਕਰਕੇ ਉਸਨੂੰ ਯੂਜ਼ ਕਰੋ ਜਾਂ ਕੁਝ ਦਿਨ ਲਈ ਟੈਪ ਵਾਟਰ ਨਾ ਯੂਜ਼ ਕਰੋ। ਹਾਲਾਂਕਿ ਟੈਪ ਵਾਟਰ ਸੇਫ ਅਸੀਂ ਦੇਖਿਆ ਕਲੋਰੀਨੇਸ਼ਨ ਦੀ ਜਿਹੜੇ ਲੈਵਲਸ ਨੇ ਉਹ ਟੇਲ ਤੱਕ ਬਿਲਕੁਲ ਜਿਹੜੇ ਪਰਮਿਸਿਬਲ ਆਪਾਂ ਨੂੰ ਹੋਣੇ ਚਾਹੀਦੇ ਉਹਨੂੰ ਮੈਚ ਕਰਦੇ, ਬਟ ਸਟਿਲ ਅਸੀਂ ਇਹ ਕਹਿ ਰਹੇ ਹਾਂ ਕਿ ਕੁਝ ਦਿਨਾਂ ਤੱਕ ਜੇ ਤੁਸੀਂ ਟੈਪ ਵਾਟਰ ਨਾ ਵੀ ਯੂਜ਼ ਕਰੋ ਅਗਲੇ 2 ਦਿਨ ਤਾਂ ਸੇਫ ਰਹੂਗਾ। ਵਾਟਰ ਟੈਂਕਰਸ ਆ ਰਹੇ, ਉਹਨਾਂ ਦਾ ਪਾਣੀ ਯੂਜ਼ ਕਰੋ।
ਤੇ ਜਿਸ ਤਰ੍ਹਾਂ ਵਾਟਰ ਟੈਂਕਰਸ ਮੰਗਾਏ ਗਏ ਸੀਗੇ ਨਾ, ਉਸ ਦੇ ਸੈਂਪਲ ਵੀ ਕਈ ਫੇਲ ਹੋਏ ਸੀਗੇ ਪਹਿਲਾਂ, ਬਾਹਰੋਂ ਵੀ ਮੰਗਵਾਉਣੇ ਪਏ ਸੀਗੇ, ਤੇ ਉਹ ਉਸ ਨੂੰ ਲੈ ਕੇ ਵੀ ਕੁਝ ਕੀਤਾ ਜਾ ਰਿਹਾ?
ਨਹੀਂ, ਆਬਵੀਅਸਲੀ ਮੈਂ ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਕਿ ਸਾਰੇ ਫਰੰਟ ਤੇ ਹੀ ਕੰਮ ਚੱਲ ਰਿਹਾ। ਸੀਵਰਸ ਦੇ ਵਿੱਚ ਲੀਕੇਜਸ ਵੀ ਪਲੱਗ ਇਨ ਕਰਨ ਦਾ ਕੰਮ ਚੱਲ ਰਿਹਾ ਹੈ, ਪਾਣੀ ਦੇ ਵਿੱਚ ਕਲੋਰੀਨੇਸ਼ਨ ਵੀ ਬਿਲਕੁਲ ਸਹੀ ਲੈਵਲ 'ਤੇ ਰਹਿਣ ਉਹਨਾਂ ਦਾ ਵੀ ਕੰਮ ਚੱਲ ਰਿਹਾ, ਜਿਹੜੇ ਪੇਸ਼ੈਂਟਸ ਹੁਣ ਤੱਕ ਆ ਚੁੱਕੇ ਨੇ ਮੋਨੀਟਰ ਕਰਨ ਦਾ ਕੰਮ ਚੱਲ ਰਿਹਾ, ਨਵੇਂ ਪੇਸ਼ੈਂਟਸ ਨਾ ਆਉਣ ਉਹਨਾਂ ਦੀ ਰੋਕਥਾਮ ਦਾ ਕੰਮ ਚੱਲ ਰਿਹਾ, ਵਾਟਰ ਟੈਂਕਰਸ ਦੇ ਵਿੱਚ ਵੀ ਦਿਨੋਂ ਦਿਨ ਸੁਧਾਰ ਆਏਗਾ, ਸਾਰੇ ਫਰੰਟ 'ਤੇ ਕੰਮ ਚੱਲ ਰਿਹਾ।
ਬਿਲਕੁਲ, ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਸੀ ਘਰਾਂ ਦੇ ਵਿੱਚ ਜਾ ਕੇ। ADC D ਜਿਹੜੇ ਨੇ ਉਹ ਲੋਕਾਂ ਦੇ ਨਾਲ ਘਰਾਂ ਦੇ ਵਿੱਚ ਜਾ ਕੇ ਗੱਲਬਾਤ ਕਰਕੇ ਆਏ ਨੇ, ਲੋਕਾਂ ਨੂੰ ਮਿਲ ਕੇ ਆਏ ਨੇ ਅਤੇ ਉਹਨਾਂ ਦੇ ਘਰਾਂ ਦਾ ਜਿਹੜਾ ਸਥਿਤੀ ਦਾ ਜਾਇਜ਼ਾ ਲੈ ਕੇ ਆਏ ਨੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਸਥਿਤੀ ਜਿਹੜੀ ਹੁਣ ਕੰਟਰੋਲ ਦੇ ਵਿੱਚ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਇਸ ਇਲਾਕੇ ਦੇ ਵਿੱਚ ਰਹਿੰਦਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।